ਨੂੰ ਜੀ ਨਾ ਕਰੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਨਾ ਲਿਆਓ ਰੁਮਾਲੇ, ਤੁਹਾਡੀ ਸੇਵਾ ਅਕਾਰਥ ਜਾਣੀ ਜੇ, ਕਿਸੇ ਕੰਮ ਨਹੀਂ ਆਉਣੀ। ਮੈਂ ਕਹਿ ਰਿਹਾ ਇੱਥੇ ਬਹਿ ਕੇ, ਦਿਲ ਨਾ ਟੁੱਟੇ ਤੁਹਾਡਾ। ਔਰ ਇੰਨੇ ਨੁਕਸਾਨ ਪਤਾ ਕੀ ਕਰਨਾ, ਲੋਕਾਂ ਦੇ ਸਾਹ ਲੈਣ 'ਚ ਦਿੱਕਤ ਆਉਣਾ, ਇਹਨੂੰ ਅੱਗ ਲਾ ਕੇ ਸਾੜਨਾ ਪੈਣਾ ਹੈ। ਤੁਸੀਂ ਨਾ ਪਾਪਾਂ ਦੇ ਭਾਗੀ ਬਣੋ। ਹੱਥ ਜੋੜ ਕੇ ਬੇਨਤੀ ਪੰਥ ਨੂੰ, ਨਾ ਢੇਰ ਲਾਓ। ਥੋੜਾ ਜਿਹਾ ਜਿਹੜਾ ਗੁਰੂ ਨੇ ਕਿਹਾ ਨਾ, ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਕੁਝ ਦੇਣ ਲੱਗਿਆਂ ਵੀ ਇਹ ਸਮਝ ਲਈਏ ਵੀ ਹਾੜ ਦਾ ਮਹੀਨਾ ਹੋਵੇ ਤੇ ਅਸੀਂ ਕਹੀਏ ਵੀ ਨਹੀਂ ਤੱਤੇ ਪਾਣੀ ਨਾਲ ਨਹਾਉਣਾ, ਇਹ ਸਿਆਣਪ ਨਹੀਂ ਹੁੰਦੀ। ਉਹਨੂੰ ਜ਼ਰੂਰਤ ਕਾਹਦੀ ਹੈ, ਇਹ ਸਮਝਣ ਦਾ ਯਤਨ ਕਰੀਏ। ਆ ਦਿਖਾਓ ਮੈਨੂੰ, ਮੈਂ ਇਹ ਪੰਥ ਨੂੰ ਦਿਖਾਣਾ ਚਾਹੁੰਦਾ। ਇਹ ਇੱਕ ਸੈਕਿੰਡ ਵਿੱਚ ਆਏ ਆ ਪੰਥ ਜੀ, ਤੇ ਇਹ ਕੌਮ ਦਾ ਪੈਸਾ ਹੈ, ਇਹਨੂੰ ਵੇਸਟ ਨਾ।